ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਨੀਲੀ ਬੂਰੀ ਮੱਝ ਤੁਹਾਨੂੰ ਦਿਖਾਉਣੀ ਆ ਹੌਲੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਤੇ ਅੱਜ ਜਗ੍ਹਾ ਬਦਲਤੀ ਜੇ?
ਜਗ੍ਹਾ ਹਰਪ੍ਰੀਤ ਜੀ ਇਦਾਂ ਹੀ, ਉਧਰ ਝੋਨਾ ਝਾਨਾ ਡਏ ਹਾਂ ਲਾਉਣ, ਉਧਰ ਧਿਆਨ ਨਹੀਂ, ਚਲੋ ਇੱਥੇ ਪੱਠੇ ਪੁੱਠੇ ਪਈ ਜਾਂਦੇ ਆ।
ਅੱਛਾ,
ਹਾਂਜੀ, ਲੈ ਜਾਣਾ ਬਾਕੀ ਉਧਰ ਹੀ, ਅਗਲੀ ਵੀਡੀਓ ਸ਼ਾਇਦ ਉਧਰ ਹੀ ਪਾਈ, ਲੱਗ ਚੱਲਿਆ ਝੋਨਾ।
ਠੀਕ ਠੀਕ ਹੈ, ਠੀਕ। ਚਲੋ ਨਾਲ ਨਾਲ ਹੀ ਆ, ਕਿਤੇ ਬਹੁਤ ਫਰਕ ਹੈ, ਲਾਗੇ ਲਾਗੇ ਤਾਂ ਹੈ।
ਹਾਂਜੀ ਹਾਂਜੀ, ਲਾਗੇ ਹੀ ਆ ਗਿਆ, ਦੋ ਕਿਲੋਮੀਟਰ ਕਿਲੋ ਤੇ ਹੀ ਆ।
ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਂ ਸ਼ੌਂਕੀ ਜੀ, ਪਿੰਡ ਨੇਪਾਲ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਤੋਂ ਅਠਾਨਵੇਂ ਉਨਤਾਲੀ ਤੋਂ ਪਝੱਤਰ।
ਠੀਕ ਹੈ।
ਹਾਂਜੀ।
ਤੇ ਅੱਜ ਮੱਝ ਵੀ ਹੈ ਇੱਕ?
ਹਾਂਜੀ, ਮੱਝ ਜੇ ਇੱਕ ਨੀਲੀ ਦੀ।
ਠੀਕ, ਚਲੋ ਪਹਿਲਾਂ ਗਾਂ ਵਿਖਾ ਦਈਏ, ਫਿਰ ਮੱਝ ਵਿਖਾਉਂਦੇ। ਕਿੰਨਾ ਜਿਹਦੇ ਕੋਲ ਪੱਕਾ ਦੁੱਧ?
ਹਰਪ੍ਰੀਤ ਜੀ ਦੁੱਧ ਇਹਦੇ ਕੋਲ ਵਿਖਾਵੇ ਵਾਲਾ ਭਾਵੇਂ ਬਾਰਾਂ ਕਿਲੋ ਕਹੀ ਜਾਈਏ, ਦੁੱਧ ਦਸ ਕਿਲੋ ਹੋਊ।
ਪੱਕਾ ਦੁੱਧ ਹੈਗਾ ਦਸ ਲੀਟਰ।
ਹਾਂਜੀ ਹਾਂਜੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ। ਇੱਕੋ ਗਾਂ ਬੱਚੇ ਵਾਲੀ ਆ ਉਹ ਐਂਡਰੀ, ਬਾਕੀ ਮੱਝ ਵੀ ਬੱਚੇ ਤੋਂ ਬਿਨਾਂ ਤੇ ਆ ਗਾਂ ਵੀ ਬੱਚੇ ਤੋਂ ਬਿਨਾਂ। ਬਾਕੀ ਇਹ ਵੀ ਗਾਂ ਚੰਗੇ ਕੱਦ ਕਾਠ ਦੀ ਆ, ਥੋੜੀ ਸਾਂਭੀ ਘੱਟ ਆ, ਕਾਰੇ ਜਿਹੇ ਸਰੀਰ ਦੀ ਆ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀ ਲੈ ਜੇ, ਦੁੱਧ ਹੋ ਸਕਦਾ ਕੋਈ ਕਿਲੋ ਖੰਡ ਵੱਧ ਵੀ ਜਾਵੇ। ਬਾਕੀ ਮੌਕੇ ਤੇ ਜਿਹੜਾ ਦੁੱਧ ਦਸ ਲੀਟਰ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣੀ ਆਪ ਚੁਆਈ ਕਰਕੇ ਖੜਨਾ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਜਿਹੜੀ ਇਹਦੇ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦੇਣਾ ਆਪਾਂ?
ਮੁੱਲ ਤੇ ਹਰਪ੍ਰੀਤ ਚਲੋ ਇਹੋ ਜਿਹੀਆਂ ਵਹਿੜਾਂ ਵੇਚੀਆਂ ਵੀ ਆਪਾਂ, ਮੁੱਲ ਤੇ ਚਲੋ ਕਰਨ ਨੂੰ ਜੇ ਬੱਚਾ ਹੁੰਦਾ ਫਿਰ ਤੇ ਵੈਸੇ ਚਾਲੀ ਹਜ਼ਾਰ ਦੀ, ਹੁਣ ਮੁੱਲ ਕਰਾਂਗੇ ਅਠਾਈ ਹਜ਼ਾਰ ਰੁਪਈਆ, ਪੰਜੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਪੰਜੀ ਹਜ਼ਾਰ ਦੀ ਦੇ ਦੋਗੇ। ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ?
ਕਰਦਾ ਕਰਦਾ ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਕੋਈ ਨਹੀਂ, ਕਰ ਦਾਂਗੇ ਜਿੰਨਾ ਹੋਊਗਾ, ਕਰਦਾ ਕਰਦਾਂਗੇ, ਦੁੱਧ ਚਵਾ ਦਾਂਗੇ ਚਵਾ।
ਤੇ ਖੁੱਲ੍ਹਾ ਕਰ ਦੋਗੇ ਮਾਨ ਤਨ ਕੇ, ਤੇ ਦੁੱਧ ਦਸ ਲੀਟਰ ਘਰੋਂ ਜਿਹੜਾ ਚਵਾ ਦੋਗੇ। ਠੀਕ ਹੈ। ਤੇ ਹੁਣ ਮੱਝ ਵੀ ਆ ਦਿਖਾ ਦਈਏ। ਤੇ ਇਹਦੇ ਕੋਲ ਕਿੰਨਾ ਦੁੱਧ
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਜੇ ਦਸ ਕਿਲੋ।
ਹੈਗਾ? ਦਸ ਕਿੱਲੋ ਦੁੱਧ।
ਹਾਂਜੀ, ਇਹਦੀ ਗਾਰੰਟੀ ਹੋਊਗੀ ਹਰਪ੍ਰੀਤ ਜੀ ਕੋਈ ਅੱਠ ਕਿਲੋ ਹਜ਼ਾਰ ਰੁਪਏ ਵੀ ਮੰਨੇ ਵੀਰ ਭਰਾ।
ਅੱਛਾ,
ਹਾਂਜੀ, ਅੱਠ ਕਿਲੋ ਹੋਊਗਾ ਪੱਕਾ ਜਿਹੜਾ।
ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ। ਇੱਕ ਬੋਰੀ ਵੀਰ ਜੀ ਉਹਨਾਂ ਨੇ ਆ ਵੀ ਘਰੇ ਵੀ ਰੱਖੀ ਆ।
ਇਹ ਕਿ ਥਣਾਂ ਦਾ ਸਾਈਜ਼ ਗਿਆ ਆਪੇ ਤਾਂ ਚੰਗਾ। ਦੁੱਧ ਮੌਕੇ ਤੇ ਇਹਦੇ ਕੋਲ ਅੱਠ ਲੀਟਰ ਦੱਸਦੇ ਆ, ਉਹ ਚਵਾਈ ਆਪ ਕਰਕੇ ਲੈ ਜਿਓ। ਬਾਕੀ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ,
ਬਾਕੀ ਹੈ ਵੀ ਠੰਡੀ ਧੀਰੀ ਜੀ ਹਰਪ੍ਰੀਤ ਜੀ।
ਉਸ ਤਰ੍ਹਾਂ ਵੀ ਠੰਡੀ ਧੀਰੀ ਹੈ ਜਿਹੜੀ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਨੀਲੀ ਬੂਰੀ ਮੱਝ ਦੀ, ਤੇ ਉਹ ਵੀ ਤੁਹਾਨੂੰ ਅੱਜ ਦਿਖਾ ਦੇਣੀ ਆ। ਤੇ ਬਾਕੀ ਆਹ ਥਣ ਵੀ ਤੇ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰ ਹਰਪ੍ਰੀਤ ਜੀ ਦੁੱਧ ਕੱਢਦੀ ਰਹੀ ਹੈ ਚੌਦਾਂ ਕਿਲੋ।
ਅੱਛਾ ਠੀਕ ਹੈ, ਮਤਲਬ ਇਹ ਹੈ ਕਿ ਚਲੋ ਮੱਝ ਭਾਰੇ ਪੱਲੇ ਦੀ ਆ, ਗਾਂ ਕਿਤੇ ਬਣ ਜਾਂਦੀ ਆ।
ਹਾਂਜੀ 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 ਬਣੀ ਵੀ ਹੈਗੀ ਜੀ ਡੇਢ ਕੁ ਮਹੀਨੇ ਦੀ, ਦੱਸਿਆ ਜੀ ਉਹਨਾਂ ਨੇ, ਬਾਕੀ ਉਹਦੀ ਨਹੀਂ ਗਰੰਟੀ ਕੋਈ ਜੀ ਆਪਾਂ ਕਹਿੰਦੇ।
ਅੱਛਾ ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਸੱਠ ਹਜ਼ਾਰ ਜੀ, ਪਚਵੰਜਾ ਦੀ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੇ ਦਿਓ।
ਹਾਂਜੀ।
ਹੋਰ ਕਰ ਦੋ ਕਿ ਮੌਕੇ ਤੇ ਮਾਨ ਖੁੱਲ੍ਹਾ ਹੀ ਮਾਨ ਕਰਨਾ ਕਿ ਕਿਸੇ ਨੂੰ ਖਾਲੀ ਨਹੀਂ ਮੋੜਨਾ, ਕਿ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਕਰਦਾ ਕਰਦਾ ਖੁੱਲਾ ਮਾਣ ਕਰਾਂ, ਕੋਈ ਵੀਰ ਫੋਨ ਲਾਵੇ। ਕਰਦਾ ਕਰਦਾ। ਹਾਂਜੀ ਹਾਂਜੀ। ਫੋਨ ਲਾਵੇ ਕੋਈ, ਮਾਣ ਕਰਾਂਗੇ ਖੁੱਲਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਜਿਹੜੀ ਗਾਂ ਵਾ, ਹੌਲੀ ਜਿਹੀ ਗਾਂ ਵਾ ਤੇ ਹੌਲਾ ਜਿਹਾ ਹੀ ਇਹਦਾ ਰੇਟ ਹੋਣਾ ਵਾ। ਮਗਰ ਇਹਦੇ ਵੱਛੀ ਆ,
ਬਾਕੀ ਠੰਡੀ ਧੀਰੀ ਹਰਪ੍ਰੀਤ ਜੀ, ਕੋਈ ਪਰਵਾਹ ਨਹੀਂ।
ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਆਹ ਜਿਹੜੀ ਵੱਛੀ,
ਆ ਜੇ ਵੱਛੀ ਹਰਪ੍ਰੀਤ ਜੀ, ਜਰਸੀ ਪਿਓਰ ਜੀ ਵੱਛੀ।
ਠੀਕ ਹੈ। ਬਾਕੀ ਇਹ ਆ ਕਿ ਕਈ ਵੀਰ ਹੁੰਦੇ ਆ ਕਿ ਜ਼ਿਆਦਾ ਸਾਂਭ ਨਹੀਂ ਕਰ ਸਕਦੇ, ਉਹਨਾਂ ਵੀਰਾਂ ਵਾਸਤੇ ਇਹ ਗਾਂ ਸਹੀ ਰਹੂਗੀ ਜਿਹੜੀ ਘਰ ਦੁੱਧ ਪੀਣ ਵਾਸਤੇ।
ਹਾਂਜੀ ਹਾਂਜੀ। ਘਰ ਦੁੱਧ ਪੀਣ ਵਾਸਤੇ ਹਰਪ੍ਰੀਤ ਦੁੱਧ ਵੀ ਸੰਘਣਾ, ਬਾਕੀ ਥੋੜੇ।
ਟੋਕਰੀ ਕੇ ਪੱਠੇ ਖਾ ਕੇ ਨੇ ਉਤਰਾ ਰੱਜ ਜਾਣਾ ਵਾ।
ਹਾਂਜੀ ਹਾਂਜੀ। ਤੇ ਦੁੱਧ ਬਾਲਟੀ 'ਚ ਤੇ ਪੱਠੇ ਹਰਪ੍ਰੀਤ ਜੀ ਟੋਕਰੀ 'ਚ ਖਾਣੇ ਨੇ।
ਠੀਕ ਹੈ ਜੀ, ਚਲੋ ਤੋਰੋ।
ਹਾਂਜੀ।
ਤੇ ਉਤਰਾ ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਅੱਠ ਕਿਲੋ ਜੀ।
ਅੱਛਾ, ਹੈਗਾ ਪੱਕਾ ਦੁੱਧ।
ਹਾਂਜੀ। ਹੈਗਾ ਹੈਗਾ ਜੀ।
ਬਾਕੀ ਹੈਗੀ ਜਰਸੀ ਕ੍ਰੋਸ ਹੀ ਆ, ਮਗਰ ਇਹਦੇ ਵੱਛੀ ਆ। ਇਹ ਆ ਕਿ ਸਾਰੀਆਂ ਗਰਮੀਆਂ ਨੇ ਦੁੱਧ ਵਧੀਆ ਚਵਾਈ ਜਾਣਾ ਵਾ, ਤੇ ਨਾ ਇਹੋ ਜਿਹੀਆਂ ਗਾਵਾਂ ਨੂੰ ਕੋਈ ਗਰਮੀ ਦੀ ਪਰਵਾਹ ਹੁੰਦੀ ਆ ਨਾ ਕੁਝ। ਘਰ ਰੱਖਣ ਵਾਸਤੇ, ਘਰ ਦੁੱਧ ਪੀਣ ਵਾਸਤੇ ਠੀਕ ਆ, ਜਿੰਨੇ ਘਰੇ ਹੀ ਦੁੱਧ ਵਰਤਣਾ ਵਾ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਹਰਪ੍ਰੀਤ ਜੀ ਮੁੱਲ ਤੇ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਅਠਾਰਾਂ ਕਰ ਲਈਏ, ਉੱਨੀ ਕਰ ਲਈਏ, ਸੋਲਾਂ ਹਜ਼ਾਰ ਦੇ ਦਾਂਗੇ, ਪੰਦਰਾਂ ਹਜ਼ਾਰ ਦੀ ਹਰਪ੍ਰੀਤ ਜੀ ਦੇ ਦਾਂਗੇ।
ਅੱਛਾ ਅੱਛਾ, ਸੋਲਾਂ ਹਜ਼ਾਰ ਦੀ ਦਾ। ਅੱਛਾ, ਤੇ ਦੁੱਧ?
ਹਾਂਜੀ। ਕੋਈ ਵੀਰ ਫੋਨ ਲਾਵੇ ਮਾਣ ਕਰੇ, ਦੁੱਧ ਸੱਤ ਕਿਲੋ ਕੋਈ ਮੰਨੇ ਪੱਕਾ ਜਿਹੜਾ ਲੀਟਰ ਵਾਲਾ।
ਅੱਛਾ, ਪੱਕਾ ਸੱਤ ਮੰਨ ਕੇ ਚੱਲੀਏ।
ਹਾਂਜੀ।
ਠੀਕ
ਬਾਕੀ ਜਿੱਦਾਂ ਝੋਨੇ ਝਾਨੇ ਹੋਣ ਲੱਗਣ ਡਿਆ, ਕਿਸੇ ਵੀਰ ਨੂੰ ਡੇਅਰੀ ਤੇ ਜਾਣ ਦੀ ਲੋੜ ਨਹੀਂ ਜੇ ਲੈ ਜੇ ਤੇ ਪੱਠੇ ਉੱਥੋਂ ਹੀ ਵੱਢ ਕੇ ਲਾਗੋਂ ਵੱਟ ਤੋਂ ਲੈ ਆਵੇ, ਬੰਦਿਆਂ ਨਾਲ ਫੇਰਾ ਮਾਰਨ ਗਿਆ ਤੇ ਢੇਰੀ ਕ ਪਾ ਕੇ ਲਿਆ ਕੇ ਤੇ ਬਾਲਟੀ ਚੋ ਕੇ ਤੇ ਭਾਵੇਂ ਜਿੰਨੀ ਮਰਜ਼ੀ ਚਾਹ ਪਿਆਵੇ ਬੰਦਿਆਂ ਨੂੰ।
ਠੀਕ ਆ, ਠੀਕ ਹੈ ਜੀ, ਠੀਕ ਹੈ, ਭਾਵੇਂ ਦੁੱਧ ਹੀ ਗਰਮ ਕਰਕੇ ਦੇਈ ਜਾਵੇ।
ਹਾਂਜੀ। ਭਾਵੇਂ ਦੁੱਧ ਗਰਮ ਕਰਕੇ ਦੇਈ ਜਾਵੇ, ਸੱਤ ਕਿਲੋ ਦੁੱਧ ਕਿਤੇ ਮੁੱਕਣ ਡਿਆ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ। ਬਸ ਹਰਪ੍ਰੀਤ ਜੀ ਮਿਹਰਬਾਨੀ।
ਬਾਕੀ ਇਹ ਹੈ ਕਿ ਆ ਕੇ ਆਪਣੀ ਇੱਥੇ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।